वाई पूरन जी को इंसाफ दो, इंसाफ दो, इंसाफ दो। जातिवाद खत्म करो, दोषियों को सजा दो।
ਹਰਿਆਣਾ ਦੇ ADGP Y Puran Kumar ਦੇ ਵੱਲੋਂ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕੀਤੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਦੇ ਕੋਲੋਂ ਇੱਕ ਸੁਸਾਈਡ ਨੋਟ ਵੀ ਮਿਲਿਆ ਸੀ, ਜਿਸ ਦੇ ਵਿੱਚ 13 ਜਿਹੜੇ ਐਸਐਸਪੀ ਅਧਿਕਾਰੀਆਂ ਦੇ ਜਿਹੜੇ ਆ ਨਾਮ ਦਾਖਲ ਸੀ। ਤਾਂ ਹੁਣ ਉਹਨਾਂ ਅਧਿਕਾਰੀਆਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਸੀ। ਰੋਹਤਕ ਦੇ ਜਿਹੜੇ ਆ ਐਸਐਸਪੀ ਸੀ, ਉਹਨਾਂ ਨੂੰ ਵੀ ਜਿਹੜਾ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ। ਤਾਂ ਹੁਣ ਇਸ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਵੀ ਸੜਕਾਂ ਤੇ ਉਤਰ ਕੇ ਆਈ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਵੀ ਬੀਜੇਪੀ ਦੇ ਉੱਤੇ ਕਈ ਸਵਾਲ ਚੁੱਕੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਕਈ ਆਗੂ, ਵਿਧਾਇਕ ਅਤੇ ਕਈ ਸੀਨੀਅਰ ਜਿਹੜੇ ਪਾਰਟੀ ਦੇ ਜਿਹੜੇ ਅਹੁਦੇਦਾਰ ਨੇ, ਉਹਨਾਂ ਦੇ ਵੱਲੋਂ ਜਿਹੜਾ ਸੜਕਾਂ ਤੇ ਉਤਰ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਬੀਜੇਪੀ ਸਰਕਾਰ ਦੇ ਉੱਤੇ ਕਾਫੀ ਸਵਾਲ ਚੁੱਕੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਦਲਿਤ ਭਾਈਚਾਰੇ ਤੋਂ ਆਏ ਸੀਨੀਅਰ ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਦੀ ਰਹੱਸਮਈ ਮੌਤ ਨੇ Punjab ਭਰ ਦੇ ਵਿੱਚ ਜਨਤਕ ਭਾਵਨਾਵਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਨਸਾਫ ਦੀਆਂ ਮੰਗਾਂ ਹੁਣ ਸੜਕਾਂ ਤੇ ਆ ਗਈਆਂ ਨੇ। ਆਮ ਆਦਮੀ ਪਾਰਟੀ ਨੇ ਹਰਿਆਣਾ ਸਰਕਾਰ ਦੀ ਚੁੱਪੀ ਤੇ ਜਿਹੜੇ ਆ ਉਹ ਸਵਾਲ ਉਠਾਏ ਨੇ। ਕਿਹਾ ਹੈ ਕਿ ਇਹ ਸਿਰਫ ਇੱਕ ਅਧਿਕਾਰੀ ਦੀ ਮੌਤ ਨਹੀਂ, ਸਗੋਂ ਨਿਆਂ ਤੇ ਸਮਾਨਤਾ ਦੀ ਲੜਾਈ ਹੈ। ਪੂਰਨ ਕੁਮਾਰ ਦੇ ਪਰਿਵਾਰ ਦਾ ਦੁੱਖ ਹੁਣ ਇੱਕ ਜਨਤਕ ਆਵਾਜ਼ ਬਣ ਗਿਆ। ਪੋਸਟਮਾਰਟਮ ਅਤੇ ਅੰਤਿਮ ਸੰਸਕਾਰ ਵਿੱਚ ਦੇਰੀ ਬਾਰੇ ਵੀ ਸਵਾਲ ਜਿਹੜੇ ਆ ਉਠਾਏ ਗਏ ਨੇ। ਡੂੰਘੇ ਜਨਤਕ ਰੋਸ ਨੂੰ ਭੜਕਾਇਆ ਗਿਆ। ਆਮ ਆਦਮੀ ਪਾਰਟੀ ਨੇ Punjab ਭਰ ਦੇ ਵਿੱਚ ਮੋਮਬੱਤੀ ਮਾਰਚ ਕੱਢਣ ਦਾ ਐਲਾਨ ਕੀਤਾ, ਜਿਸ ਦੇ ਵਿੱਚ ਮੰਤਰੀ, ਵਿਧਾਇਕ ਅਤੇ ਪਾਰਟੀ ਆਗੂ ਜਿਹੜੇ ਆ ਉਹ ਹਿੱਸਾ ਲੈਣਗੇ। ਮਰਹੂਮ ਆਈਪੀਐਸ ਅਧਿਕਾਰੀ ਪੂਰਨ ਕੁਮਾਰ ਖੁਦਕੁਸ਼ੀ ਮਾਮਲੇ 'ਚ ਇਨਸਾਫ ਦੀ ਮੰਗ ਕਰਦੇ ਹੋਏ ਆਮ ਆਦਮੀ ਪਾਰਟੀ Punjab ਦੇ ਸੀਨੀਅਰ ਆਗੂ ਬਲਤੇਜ ਪੰਨੂ ਦੀ ਅਗਵਾਈ ਦੇ ਵਿੱਚ ਆਪ ਸਰਕਾਰ ਦੇ ਅਹੁਦੇਦਾਰਾਂ ਅਤੇ ਇਲਾਕਾ ਵਾਸੀਆਂ ਨੇ ਪਟਿਆਲਾ ਦੇ ਵਿੱਚ ਕੈਂਡਲ ਮਾਰਚ ਕੱਢਿਆ। ਦਬੇ ਕੁਚਲੇ ਸਮਾਜ ਵਿੱਚੋਂ ਉੱਠ ਕੇ ਆਪਣੀ ਕਾਬਲੀਅਤ ਨਾਲ ਰੁਤਬਾ ਹਾਸਲ ਕਰਨ ਵਾਲਿਆਂ ਨਾਲ ਭਾਜਪਾ ਦੇ ਵਿਤਕਰੇ ਅਤੇ ਜਲਾਲਤ ਭਰੇ ਸਲੂਕ ਤੇ ਸਵਾਲ ਚੁੱਕਦੇ ਹੋਏ ਉਹਨਾਂ ਨੇ ਵੰਡ ਪਾਊ ਸਿਆਸਤ ਬਰਦਾਸ਼ਤ ਨਾ ਕਰਨ ਦਾ ਜਿਹੜਾ ਪ੍ਰਣ ਦੁਹਰਾਇਆ। ਹਰਿਆਣਾ ਦੇ ਆਈਪੀਐਸ ਵਾਈ ਪੂਰਨ ਕੁਮਾਰ ਦੀ ਖੁਦਕੁਸ਼ੀ ਨੇ ਭਾਜਪਾ ਦੀ ਦਲਿਤ ਵਿਰੋਧੀ ਰਾਜਨੀਤੀ ਨੂੰ ਮੁੜ ਤੋਂ ਬੇਨਕਾਬ ਕੀਤਾ ਹੈ। ਚੰਡੀਗੜ੍ਹ 'ਚ ਆਮ ਆਦਮੀ ਪਾਰਟੀ ਲੀਡਰਸ਼ਿਪ ਵੱਲੋਂ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਕੈਂਡਲ ਮਾਰਚ ਕੱਢਿਆ ਗਿਆ ਤੇ ਕੇਂਦਰ ਸਮੇਤ ਹਰਿਆਣਾ ਦੀ ਬੀਜੇਪੀ ਸਰਕਾਰ ਖਿਲਾਫ ਇਨਸਾਫ 'ਚ ਦੇਰੀ ਲਈ ਰੋਸ ਜਿਹੜਾ ਉਹ ਪ੍ਰਗਟਾਇਆ ਜਾ ਰਿਹਾ।
ਉਹਨਾਂ ਦੀ ਵਾਈਫ ਸੀਨੀਅਰ ਆਈਏਐਸ ਆਫੀਸਰ ਹੈ ਔਰ ਕਿਉਂਕਿ ਉਹ ਐਸਸੀ ਭਾਈਚਾਰੇ ਦੇ ਵਿੱਚੋਂ ਸੀ, ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਇੰਨਾ ਕੁ ਪਰੇਸ਼ਾਨ ਕੀਤਾ ਗਿਆ ਕਿ ਇਹੋ ਜਿਹੇ ਕਾਬਲ ਆਫੀਸਰ ਪਿਛਲੇ ਦਿਨੀਂ ਆਤਮ ਹੱਤਿਆ ਕਰ ਗਿਆ। ਔਰ ਆਤਮ ਹੱਤਿਆ ਕਰਨ ਤੋਂ ਪਹਿਲਾਂ ਉਹਨਾਂ ਨੇ ਸਾਰੇ ਦੇ ਸਾਰੇ ਉਹਨਾਂ ਪੁਲਿਸ ਆਫੀਸਰਸ ਦੇ ਨਾਮ ਲਿਖੇ ਚਿੱਠੀ ਦੇ ਵਿੱਚ, ਜਿਨ੍ਹਾਂ ਨੇ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨੀਆਂ ਦਿੱਤੀਆਂ। ਅੱਜ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਅਜੇ ਤੱਕ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ, ਉਹਦਾ ਨਾ ਤਾਂ ਪੋਸਟਮਾਰਟਮ ਹੋ ਸਕਿਆ। ਕੱਲ੍ਹ ਧੱਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਸੀ ਹਰਿਆਣੇ ਦੇ ਪ੍ਰਸ਼ਾਸਨ ਨੇ, ਪਰ ਉਹਨਾਂ ਦੀ ਪਤਨੀ ਨੇ ਉਹਦਾ ਵਿਰੋਧ ਕੀਤਾ। ਦੁਬਾਰਾ ਫੇਰ ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਸੀ ਉਹ ਹਸਪੀਟਲ ਦੇ ਵਿੱਚੋਂ ਲੈ ਆਂਦੀ। ਇੱਕ ਪਾਸੇ ਕੁਝ ਦਿਨ ਪਹਿਲਾਂ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ, ਉਹ ਵੀ ਐਸਸੀ ਭਾਈਚਾਰੇ ਦੇ ਵਿੱਚੋਂ ਨੇ, ਉਹਨਾਂ ਦੇ ਉੱਤੇ ਜੁੱਤੀ ਸੁੱਟਣ ਵਰਗੀ ਘਿਨਾਉਣੀ ਘਟਨਾ ਜਿਹੜੀ ਸਾਡੇ ਸਾਹਮਣੇ ਆਈ। ਉਸ ਤੋਂ ਬਾਅਦ ਇਹ ਏਡੀ ਵੱਡੀ ਘਟਨਾ ਹੈ ਜਿਹਦੇ ਵਿੱਚ ਇੱਕ IPS officer, senior IPS officer ਆਤਮ ਹੱਤਿਆ ਕਰ ਲੈਂਦਾ ਹੈ। ਉਹਦੇ ਕਿਹੋ ਜਿਹੇ ਹਾਲਾਤ ਜਿਹੜੇ ਉਹ ਬਣਾ ਦਿੱਤੇ ਗਏ ਹੋਣਗੇ ਜਿਹਦੇ ਕਰਕੇ ਉਹਨੂੰ ਇਹ ਆਤਮ ਹੱਤਿਆ ਕਰਨੀ ਪਈ। ਅਸੀਂ ਇਹ ਮੰਗ ਕਰ ਰਹੇ ਹਾਂ ਅੱਜ ਕੈਂਡਲ ਲਾਈਟ ਦੇ ਰੂਪ ਦੇ ਵਿੱਚ ਕੈਂਡਲ ਜਿਹੜੀਆਂ ਜਲਾ ਕੇ ਉਹਨਾਂ ਨੂੰ ਸ਼ਰਧਾਂਜਲੀ ਜਿੱਥੇ ਦੇ ਰਹੇ ਹਾਂ, ਉੱਥੇ ਅਸੀਂ ਸਿਸਟਮ ਦੇ ਉੱਤੇ ਇੱਕ ਸਵਾਲ ਜਿਹੜੇ ਉਹ ਖੜੇ ਕਰ ਰਹੇ ਹਾਂ ਕਿ ਜਦੋਂ ਦੱਬੇ ਕੁਚਲੇ ਸਮਾਜ ਦੇ ਵਿੱਚੋਂ ਕੋਈ ਆਪਣੀ ਲਿਆਕਤ ਦੇ ਨਾਲ ਇਹਨਾਂ ਉੱਚ ਅਹੁਦਿਆਂ ਤੱਕ ਪਹੁੰਚਦਾ ਤੇ ਕੁਝ ਲੋਕਾਂ ਨੂੰ ਉਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ, ਜਿਹਦੇ ਕਰਕੇ ਉਹਨਾਂ ਨੂੰ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨੀ ਦਿੱਤੀ ਜਾਂਦੀ ਹੈ। ਅਸੀਂ ਕੋਈ 17ਵੀਂ ਸੈਂਚੁਰੀ ਦੇ ਵਿੱਚ ਗੱਲ ਨਹੀਂ ਕਰ ਰਹੇ, ਅਸੀਂ 21ਵੀਂ ਸਦੀ ਦੇ ਵਿੱਚ ਅੱਜ ਗੱਲ ਕਰ ਰਹੇ ਹਾਂ। 2025 ਦੇ ਵਿੱਚ ਜੇ ਇਹੋ ਜਿਹੀ ਘਟਨਾ ਬਾਰ-ਬਾਰ ਮੁਲਕ ਦੇ ਵਿੱਚ ਵਾਪਰ ਰਹੀ ਹੈ ਤਾਂ ਸੁਸਾਇਟੀ ਨੂੰ, ਸਾਰੇ ਜਿੰਨੇ ਸਮੂਹ ਨੇ ਸੁਸਾਇਟੀ ਦੇ, ਉਹਨਾਂ ਨੂੰ ਇਕੱਤਰ ਹੋ ਕੇ ਸੋਚਣਾ ਪਊਗਾ ਕਿ ਕਮੀ ਕਿਸ ਜਗ੍ਹਾ ਦੇ ਉੱਤੇ ਹੈ। ਕੀ ਸਾਡੀ ਮਾਨਸਿਕ ਸਥਿਤੀ ਅਜੇ ਇੱਥੋਂ ਤੱਕ ਨਹੀਂ ਪਹੁੰਚ ਸਕੀ ਕਿ ਅਸੀਂ ਬਰਾਬਰਤਾ ਦੀ ਜਿਹੜੀ ਆ ਉਹ ਗੱਲ ਕਰੀਏ? ਕੀ ਬਰਾਬਰਤਾ ਜਿਹੜੀ ਆ ਉਹ ਸਿਰਫ ਭਾਸ਼ਣਾਂ ਤੱਕ ਸੀਮਤ ਰਹਿ ਗਈ ਹੈ? ਅਸੀਂ ਕੁਝ ਉਹਨਾਂ ਲੋਕਾਂ ਨੂੰ ਵੋਟ ਬੈਂਕ ਸਮਝ ਲਿਆ, ਜਿਹੜੇ ਲੋਕ ਅੱਜ ਸਮਾਜ ਦੇ ਵਿੱਚ ਸਾਡੇ ਬਰਾਬਰ ਦੇ ਹਿੱਸੇਦਾਰ ਨੇ, ਸਾਡੇ ਵਾਂਗੂ ਪੜ੍ਹੇ ਲਿਖੇ ਨੇ। ਅਸੀਂ ਸਾਰੇ ਇਕਜੁੱਟਤਾ ਦੇ ਨਾਲ ਅੱਜ ਇਹ ਸੁਨੇਹਾ ਜਿਹੜਾ ਉਹ ਦੇਣਾ ਚਾਹੁੰਦੇ ਆ ਕਿ ਸਮਾਜ ਦੇ ਵਿੱਚ ਪਾਈਆਂ ਜਾਣ ਵਾਲੀਆਂ ਵੰਡੀਆਂ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ।
ਕਿਵੇਂ ਦੇਖੇ, ਏਡੀਜੀਪੀ ਵੱਲੋਂ ਇੱਕ ਸੁਸਾਈਡ ਨੋਟ ਵੀ ਦਿੱਤਾ ਗਿਆ ਜੇ ਵੱਡੇ ਅਧਿਕਾਰੀਆਂ ਦੇ ਨਾਮ ਹੈ, ਕੀ ਲੱਗਦਾ ਹਰਿਆਣਾ ਸਰਕਾਰ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ?
ਅਜੇ ਕੋਈ ਸ਼ੱਕ ਰਹਿ ਹੀ ਨਹੀਂ ਗਿਆ। ADGP ਲੈਵਲ ਦਾ ਵਿਅਕਤੀ ਜਿਹੜਾ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨ ਹੋ ਕੇ ਉਹਨੇ ਆਤਮ ਹੱਤਿਆ ਕਰ ਲਈ ਹੈ। ਡੀਜੀਪੀ ਦਾ ਨਾਮ ਹੈ ਉਹਦੇ ਵਿੱਚ ਸਿੱਧਮ ਸਿੱਧਾ। ਅਜੇ ਤੱਕ ਡੀਜੀਪੀ ਨੂੰ ਉਹਦੇ ਅਹੁਦੇ ਤੋਂ ਨਾ ਫਾਰਗ ਕੀਤਾ ਗਿਆ। ਕਦੀ ਕਹਿੰਦੇ ਉਹਨੂੰ ਛੁੱਟੀ ਤੇ ਭੇਜ ਦੇਣਾ, ਕਦੇ ਕੁਝ ਕਹਿੰਦੇ ਆ, ਕਦੇ ਕੁਝ ਕਹਿੰਦੇ ਆ। ਅਜੇ ਤੱਕ ਇਸ ਮਸਲੇ ਦੇ ਉੱਤੇ ਤੁਸੀਂ ਸੋਚ ਕੇ ਦੇਖੋ, ਜਿਹਦੀ ਪਤਨੀ ਆਈਏਐਸ ਆਫੀਸਰ ਔਰ ਉਹਦੇ ਬੱਚੇ ਜਿਹੜੇ ਉਹ ਕਿਸ ਮਾਨਸਿਕ ਸਥਿਤੀ ਦੇ ਵਿੱਚੋਂ ਲੰਘ ਰਹੇ ਹੋਣਗੇ ਕਿ ਉਹਨਾਂ ਦੇ ਘਰ ਦੇ ਮੇਨ ਜੀ ਜਿਹੜਾ ਉਹਦੀ ਮ੍ਰਿਤਕ ਦੇਹ ਹਸਪੀਟਲ ਦੇ ਵਿੱਚ ਪਿਛਲੇ 5 ਦਿਨ ਤੋਂ ਪਈ ਹੈ।
ਤਾਂ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਦੇ ADGP ਵੱਲੋਂ ਆਪਣੇ ਆਪ ਨੂੰ ਗੋਲੀ ਮਾਰ ਕੇ ਜਿਹੜੀ ਹੈ ਆਤਮ ਹੱਤਿਆ ਕਰ ਲਈ ਗਈ ਸੀ। ਤਾਂ ਉਹਨਾਂ ਦੇ ਕੋਲੋਂ ਸੁਸਾਈਡ ਨੋਟ ਮਿਲਿਆ ਸੀ, ਜਿਸ ਦੇ ਵਿੱਚ 13 ਐਸਐਸਪੀ ਅਧਿਕਾਰੀਆਂ ਦੇ ਜਿਹੜੇ ਆ ਉਹ ਨਾਮ ਸ਼ਾਮਿਲ ਸੀ। ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰ ਲਈ ਜਾਵੇ ਤਾਂ ਹੁਣ ਆਮ ਆਦਮੀ ਪਾਰਟੀ ਜਿਹੜੀ ਹੈ ਸੜਕਾਂ ਤੇ ਉੱਤੇ ਉਤਰ ਕੇ ਆਈ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੋਸਟਮਾਰਟਮ ਤੇ ਅੰਤਿਮ ਸੰਸਕਾਰ ਦੇ ਵਿੱਚ ਦੇਰੀ ਹੋਈ ਹੈ। ਦਲਿਤ ਸਮਾਜ ਦੇ ਵਿੱਚੋਂ ਇਹ ਜਿਹੜਾ ADGP ਉੱਠਿਆ ਸੀ, ਤਾਂ ਬੀਜੇਪੀ ਸਰਕਾਰ ਜਿਹੜੀ ਹੈ, ਬੀਜੇਪੀ ਹੈ, ਉਹ ਦਲਿਤਾਂ ਦੇ ਨਾਲ ਜਿਹੜਾ ਵਿਤਕਰਾ ਕਰ ਰਹੀ ਹੈ, ਜਿਸ ਦੇ ਕਾਰਨ ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਜਿਹੜੇ ਆ ਸੜਕਾਂ ਦੇ ਉੱਤੇ ਉਤਰ ਕੇ ਆਏ ਨੇ, ADGP ਦੇ ਪਰਿਵਾਰ ਦੇ ਨਾਲ ਖੜੇ ਨੇ, ਉਹਨਾਂ ਦਾ ਦੁੱਖ ਜਿਹੜਾ ਪ੍ਰਗਟਾ ਰਹੇ ਨੇ। ਤਾਂ ਹੁਣ ਇਨਸਾਫ ਦੀ ਮੰਗ ਦੇ ਲਈ ਬੀਜੇਪੀ ਤੋਂ ਸਵਾਲ ਚੁੱਕੇ ਨੇ ਤੇ ਖੁਦ ਸੜਕਾਂ ਤੇ ਉਤਰ ਕੇ ਆਏ ਨੇ।